ਆਫਟਰ ਕਿੰਨੇ ਦਿਨਾਂ ਬਾਅਦ ਬਲੌਗ। ਸੁਖਮਨੀ ਦੇ ਬਰਥਡੇ ਅੱਜ, ਉਹਦੇ ਪਿੰਡ ਨੂੰ ਚੱਲੇ ਆ। ਮੈਂ ਉਹ ਹੋਇਆ ਕੀ ਉਹਨੂੰ ਕਹਿੰਦੇ ਹੁੰਦੇ ਆ, ਆ ਪਵਾ ਲਈ ਸਕਰੀਨ ਜੀ। ਹੁਣ ਬਾਜ ਵੀ ਭਾਵੇਂ ਹੌਲੀ ਬੋਲੂਗਾ, ਤੁਹਾਨੂੰ ਵਾਹਵਾ ਹੋਊਗੀ। ਸਪੀਕਰ 'ਚ ਬਹੁਤ ਤੂੜੀ ਤਾੜੀ ਫਸੀ ਹੋਈ ਸੀਗੀ। ਤੇ ਜਾਣਾ ਹੈਗਾ ਉਹਨਾਂ ਦੇ ਪਿੰਡ, ਬਰਥਡੇ ਕੇਕ ਕੱਟ ਕੇ ਆ ਜਾਣਾ ਵਾਪਸ। ਬਣੇ ਰਹੋ ਬਲੌਗ ਨਾਲ। ਮੈਂ ਤੇ ਮੰਮੀ ਚੱਲੇ ਆ। ਗੱਡੀ ਮੈਂ ਬਾਹਰ ਉਹ ਕਰਤੀ ਆ। ਟੀ-ਸ਼ਰਟ ਮੈਂ ਵਿੱਚ ਰੱਖ ਲਈ, ਮੈਂ ਕਹਿੰਦਾ ਤਾਂ ਖਰਾਬ ਹੋ ਜਾਣੀ ਹੈ ਨਾ। ਵਿੱਚ ਪਾਣੀ ਬੋਤਲ, ਚਾਰਜਿੰਗ, ਚਾਰਜ ਲੀਡ, ਸਾਰਾ A ਤੋਂ Z ਰੱਖ ਲਿਆ। ਲਓ ਬਾਬੇ, ਪਹੁੰਚ ਗਏ ਡਬਿੱਡੇ ਹਰਿਆਣੇ। ਗੱਡੀ ਨੇ ਬਹੁਤ ਖੱਜਲ ਕੀਤਾ, ਹਾਰ ਕੇ ਗੱਡੀ ਚੇਂਜ ਕੀਤੀ ਆਪਣ ਕਿਸੇ ਯਾਰ ਦੋਸਤ ਨੂੰ ਕਹਿ ਕੇ।
ਦੂਰ ਆ, ਆਉਂਦੇ ਪਏ ਆ,
ਗੱਡੀ ਚੇਂਜ ਕੀਤੀ ਆ ਦੁਬਾਰਾ। ਇੰਨਾ ਚੰਗਾ ਵਿਚਾਰਾ ਆਇਆ, ਗੱਡੀ ਦੇ ਕੇ ਗਿਆ ਮੇਰੇ ਲਈ, ਲੈ ਕੇ ਗਿਆ।
ਅਜੇ ਤਾਂ ਦੂਰ ਆ।
ਮੈਂ ਕਿਹਾ ਯਾਰ ਗਰਮ ਗਰਮ ਹੋਣ ਲੱਗ ਪਈ।
ਤੁਸੀਂ ਕੱਟ ਲਓ ਕੇਕ ਜੇ ਕੱਟਣਾ ਤਾਂ।
ਨਹੀਂ ਨਹੀਂ, ਅੱਧਾ ਕੁ ਘੰਟਾ ਲੱਗਣਾ ਤੇ
ਪਹੁੰਚ ਜਾਣਾ ਸੀ, ਅੱਧਾ ਘੰਟਾ ਨਹੀਂ, ਜ਼ਿਆਦਾ ਲੱਗ ਜਾਣਾ।
ਗਰਮ ਹੋ ਗਈ ਸੀ ਗੱਡੀ, ਤਾਂ ਕਰਕੇ ਚੇਂਜ ਕੀਤੀ ਗੱਡੀ।
ਆ
ਹਾਂ ਸੁਖਮਨੀ, ਉਹ ਤਾਂ ਗੱਡੀ ਚੇਂਜ ਕੀਤੀ ਹੈ, ਗੱਡੀ ਉਹ ਗਰਮ ਹੋ ਗਈ ਸੀਗੀ, ਕਿਸੇ ਯਾਰ ਦੋਸਤ ਦੀ ਲੈ ਕੇ ਆਇਆ।
ਬੇਟੀ ਆਣੇ। ਗੱਡੀ ਆਪਣੀ ਖਰਾਬ ਹੋ ਗਈ ਸੀ, ਆਪਣੀ ਗੱਡੀ ਖਰਾਬ ਹੋ ਗਈ ਸੀ, ਹੁਣ ਉਹ ਆਪਣੀ ਗੱਡੀ ਛੱਡ ਕੇ ਕਿਸੇ ਦੀ ਲੈ ਕੇ ਆਏ।
ਤੇ ਲੋ ਪਿੰਡ ਤੋਂ ਕਿੱਡੀ ਦੂਰ ਆ ਗਏ ਅਸੀਂ, ਡਵਿੱਡੇ ਹਰਿਆਣੇ, ਉਧਰੋਂ ਲੈ ਕੇ ਆਇਆ, ਫੜਾ ਕੇ ਫੇਰ ਦੁਬਾਰਾ ਦੇ ਕੇ ਗਿਆ।
ਆ ਕੇ ਦੱਸਦੀ ਆ, ਆਉਂਦੇ ਪਏ ਪੁੱਤ। ਅੱਛਾ,
ਇਵੇਂ ਦੇ ਬੰਦੇ ਵੀ ਹੈਗੇ ਆ। ਚਲੋ ਚੱਲੀਏ। ਓ ਮਾਈ ਗॉड, ਪਹੁੰਚਣਾ ਜਲਦੀ, ਕੇਕ ਕੱਟਣਾ ਉਹਨਾਂ ਨੇ। ਬੇਇੱਜ਼ਤੀ ਵਾਲੀ ਗੱਲ ਆ, ਸਾਰੇ ਰਿਸ਼ਤੇਦਾਰ ਬੈਠੇ ਪਏ ਆ, ਸਾਨੂੰ ਉਡੀਕਦੇ ਆ। ਮਾਰ ਕੇ ਟੈਂਟ ਚਾਣਨੀਆਂ, ਬਹੁਤ ਵਧੀਆ ਮਾਹੌਲ ਜਿਹਾ ਬਣਿਆ ਆ। ਸਾਨੂੰ ਵੇਟ ਕਰਦੇ ਆ ਕਿ ਕਦੋਂ ਆਉਂਦੇ ਆ, ਕੇਕ ਕੱਟ ਕੇ।
ਸਾਡੀ ਮੇਰੀ ਪੋਪਲੀ, ਮੇਰੀ ਪੋਪਲੀ ਫੋਨ ਤੇ ਫੋਨ ਕਰੀ ਜਾਂਦੀ ਆ।
ਤੇ ਨਾਨੀ ਹੁਣੀ ਉਹਦੇ ਗੱਡੀ 'ਚ ਘੁੰਮਣ ਡਏ ਆ। ਪੋਪਲੀ ਨਾਂ ਦੇ ਕਿੱਦਾਂ ਦਾ ਰੱਖਿਆ ਤਾਂ ਪੋਪਲੀ।
ਹੌਲੀ ਹੌਲੀ ਪੋਪਲੀ ਪੋਪਲੀ।
ਅੱਧੇ ਕੁ ਘੰਟੇ ਦੀ ਡਰਾਈਵ ਰਹਿ ਗਏ। ਆਇਆ ਤਾਂ ਕਿਤੇ ਦਿਨ ਉਹ ਹੋ ਗਿਆ। ਮੈਂ ਵਧੀਆ ਕੀਤਾ ਬਨੈਣ ਉਹ ਲੈ ਕੇ ਆ ਗਿਆ। ਹੁਣ ਪਾਉਂਗਾ ਚੇਂਜ ਆ, ਲੌਕ ਖੋਲੇ। ਵਿਚਾਰੇ ਦਾ ਧੰਨਵਾਦ ਇਹਦਾ ਕਿਹੜਾ ਅੱਜ ਦੇ ਟਾਈਮ 'ਚ ਬਾਬੇ ਉਹ ਗੱਡੀ ਵੀ ਦੇ ਕੇ ਜਾਵੇ, ਨਾਲੇ 1000 ਰੁਪਈਆ ਤੇਲ ਦਾ ਦੇ ਦਿੱਤਾ। ਕਹਿੰਦਾ ਤੇਲ ਪਵਾ ਲਈ, ਮੈਂ ਵੀ ਤਾਂ ਕਹਿੰਦਾ ਪਵਾਉਣਾ ਹੀ ਸੀਗਾ। ਓਹੋ, ਆ ਮੈਂ ਲਿਆਇਆ ਟੀ-ਸ਼ਰਟ ਆ ਪਾਉਣੀ। ਤੇ ਕਹ ਪਿੰਡ ਆ ਗਏ ਆ ਤੁਹਾਡੇ। ਲੋਹਾ ਵਗਦਾ ਇੱਧਰ, ਅੱਗ ਲਾਈ ਹੋ ਆ। ਸਾਡੇ ਵੱਲ ਆਪਣੇ ਵੱਲ ਤਾਂ ਅੱਗ ਲਾਉਣ ਤੇ ਪੁਲਿਸ ਆ ਜਾਂਦੀ ਆ, ਇੱਧਰ ਪਤਾ ਨੀ ਕੀ ਸਿਸਟਮ ਆ। ਉਹ ਦੇਖ ਲਓ, ਉੱਧਰ ਵੀ ਲੱਗੀ ਪਈ ਅੱਗ ਉਹ ਦੇ। ਹੁਣ ਬਾਜ ਐਨ ਵਧੀਆ ਆਉਂਦੀ ਹੋਣੀ ਹੈ ਨਾ, ਦੱਸਿਓ। ਲਓ ਗਾਇਸ, ਦੱਸੋ ਫੇ। ਓਕੇ ਰਿਪੋਰਟ ਆ।
ਬਸ ਗਲੀ ਚ ਹੀ ਆ, ਪਹੁੰਚ ਗਏ ਬਸ।
ਤੇ ਕਹ ਪਿੰਡ ਪਹੁੰਚ ਗਏ ਆ।
ਉਧਰ ਨੂੰ ਮੁੜਨ ਲੱਗੇ ਘਰ ਵੱਲ।
ਨਾਨੀ ਨਾਨੀ ਲੇਟ ਹੋ ਗਈ। ਸਾਰੇ ਦੇਖਦੇ ਹੋਣੇ, ਕੇਕ ਕੱਟਣ ਤੇ ਬੈਠੇ ਹੋਣੇ ਸਾਰੇ।
ਕੋਕਲੀ।
ਉਹ ਲਾਤੀ ਸਾਈਡ ਤੇ। ਸਾਰਿਆਂ ਨੇ ਆਪਣੇ ਮੂੰਹ ਵੱਲ ਦੇਖਣਾ, ਕਹਿਣਾ ਲੈ ਕੇਕ ਕੱਟਣ ਤੇ ਬੈਠੇ ਆ ਸਾਰੇ। ਆ ਬਲੈਰੋ ਪਹੁੰਚ ਵਾਲਿਆਂ ਦੀ ਆ। ਚਲੋ ਐ ਸੁਖਮਨੀ,
ਮੇਰਾ ਬਰਥਡੇ ਆ।
ਹਾਂਜੀ।
ਤੇਰਾ ਬਰਥਡੇ ਹੈ?
ਅਸੀਂ
ਮੰਮੀ, ਤੂੰ ਮੈਨੂੰ ਹੈਪੀ ਬਰਥਡੇ ਬੋਲੀ ਆਈ ਨਹੀਂ।
ਇਹ ਕਿਉਂ ਨਹੀਂ ਬੋਲਿਆ? ਮੈਂ ਤੈਨੂੰ ਸਵੇਰੇ ਫੋਨ ਕੀਤਾ ਸਾਰਿਆਂ ਤੋਂ ਪਹਿਲਾਂ।
Happy birthday Sukhmani. ਮੈਨੂੰ ਨਹੀਂ ਮਿਲਣਾ ਹੈ?
ਨਹੀਂ।
happy birthday Sukhni.
ਦੇ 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 ਦੇ।
ਕੀ?
ਕਿਹੜੀ ਗੱਡੀ ਲਈ ਆ ਹੁਣ?
ਕਿਸੇ ਦੀ ਲੈ ਕੇ ਆਂਦੀ।
ਗੱਡੀ ਕਿਸੇ ਦੀ ਲਿਆਂਦੀ ਪੁੱਤ, ਮੁੰਡੇ ਦੀ।
ਕਿਹੜੀ ਲਿਆਂਦੀ?
ਹੈਪੀ ਆ ਚਲਾ, ਆ ਚਲਾ। ਉਹ ਕੇਕ ਢੱਕਦੀ, ਉਹ ਖਰਾਬ ਹੋ ਜਾਣਾ ਉਹਨਾਂ।
ਆਹੋ, ਨਹੀਂ, ਸਾਈਡ ਜਿਹਨੂੰ ਕਰਕੇ ਚਲਾ ਦਿਓ ਨਾ।
ਬਰਥਡੇ ਟੂ ਆ ਫੜੀ।
ਰੁਕ ਜਾ, ਰੁਕ ਜਾ, ਆਪੇ ਬੁੱਝ ਜਾਣੀ ਉਹ, ਆਪੇ ਹੀ, ਆਪੇ ਬੁੱਝ ਜਾਣੀ ਆ।
ਆ ਆ ਆ ਚਲਾ ਦੇ ਤੂੰ, ਆ ਫੜਾ, ਆ ਚਲਾ ਦੇ।
ਉਹ ਆਪੇ ਹੋ ਜਾਣੀ ਬੰਦ, ਆਪੇ ਹੋ ਜਾਣੀ ਆ। ਰੁਕ ਜਾ, ਉਹ ਰੁਕ ਜਾ।
Day to ਡੇ
happy birthday. ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਚਾਨੇ, ਉਹ ਪਿੱਛੇ ਨੂੰ ਕਰਕੇ ਚਲਾ।
ਡੇ
ਆ ਆ ਜਾ।
ਬਾਏ।
ਇਹ ਬਸ ਕਰ। ਆ ਜਾਓ, ਆ ਜਾਓ, ਆ ਜਾਓ।
ਯਾਰ ਇਦਾਂ ਕਰ ਲੈ ਟੇਢੇ।
ਟੇਢਾ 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 ਗੱਲ ਆ।
ਚੱਲ ਹੁਣ ਖਲਾਉਣਾ ਆ ਲੈ ਕੇ ਦੋ ਖਾ ਲੈ ਬਸ।
ਬਾਏ ਕਹਿੰਦੀ ਬਾਏ। ਮੂਰੇ ਆਹ ਪਲੇਟ 'ਚ ਖਾਣ ਜੋਗਾ ਹੈਗਾ, ਉੱਥੇ ਰੱਖ ਲੈ ਇਮਰੇ, ਚੱਕ ਲੈ, ਚੱਕ ਲੈ ਇਮਰ। ਉੱਥੇ ਰੱਖ ਕੇ ਨਾ ਪਲੇਟਾਂ 'ਚ ਪਾ ਕੇ ਸਾਰਿਆਂ ਨੂੰ ਦੇ ਦੇ।
ਜੀ ਕਿੱਦਾਂ ਦੀ ਲੱਗਦੀ ਹੈ? ਇੱਧਰ ਦਿਖਾ,
ਇੱਕ ਮੈਂ ਬੈਠੀ ਆ, ਇੱਕ ਜੀ ਬੈਠੀ ਆ।
ਦਿਖਾ ਜੀ।
ਹਾਂ, ਇੱਕ ਮੈਂ ਸੇ ਬਾਸ ਹੋਤਾ ਦੇਖ ਆ ਮੈਂ।
ਆ ਕੌਣ ਆ? ਇੱਕ ਸਹਿਬਾ, ਇੱਕ ਤੂੰ।
ਹਾਂ।
ਤੂੰ ਹੁਣ ਜਾਣਾ ਸਾਡੇ ਨਾਲ?
ਹਾਂ।
ਜਿਵੇਂ ਤੈਨੂੰ ਨਾਲ ਲੈ ਕੇ ਗਿਆ।
ਮੈਂ ਲੱਕ ਤੂੰ ਫੜਕ ਲੱਕ ਜਾਊਂ, ਮੈਂ ਤੇਰਾ ਫੜਕ ਲੱਕ ਜਾਊਂ, ਤੇਰਾ ਫੜਕ ਲੱਕ ਜਾਊਂ।
ਮੈਂ ਲੈ ਕੇ ਨਹੀਂ ਜਾਣਾ ਤੈਨੂੰ।
ਹੁਣ ਤੇਰਾ ਕਿਹੜਾ ਖਬਰ ਪਾਇਆ?
ਆਹ ਲੈ ਲੈ, ਸਕਰੀਨ ਨਵੀਂ ਹੋ ਗਈ ਹੈ ਨਾ, ਇਹ ਸਹੀ ਕਰਾ ਕੇ ਲਿਆਇਆ ਮੋਬਾਈਲ।
ਦਿਖਾ।
ਆਹ ਦੇ
ਮੈਂ ਫੜੀ ਆ।
ਸੁਖਨੇ।
ਆ ਬੱਲੇ ਆ ਤੇਰੀ ਅੰਮਾ ਦੀ ਨਿਆਣੀ।
ਚਲੀਏ ਫੇ?
ਮੈਂ ਬੋਨੀ, ਮੈਂ ਬੋਨੀ।
ਜੱਟਾਂ ਦੇ ਬੂਟ ਪਾਈ ਫਿਰਦੀ ਆ। ਬਾਏ ਕਰਦੇ।
ਬਾਏ।
ਬੱਪੂ ਪਾਣਾ ਮੈਨੂੰ। ਆਵਾਂਗੇ। ਅੱਛਾ,
ਆ ਜਿਓ।
ਅਸੀਂ ਤੁਰ ਪਏ, ਰਾਤ ਦੇ ਵੱਜ ਗਏ ਨੇ 9। ਸੁੱਖੂ ਸਾਡੇ ਨਾਲ ਚੱਲਾ ਹਨਾ ਸੁਖਨੀ? ਹੈਲੋ ਕਰਦੇ ਫੇ।
ਹੈਲੋ।
ਸਾਰਿਆਂ ਨੇ ਹੈਪੀ ਬਰਥਡੇ ਵਿਸ਼ ਕਰਨਾ ਮੇਰੇ ਪੁੱਤ ਨੂੰ।
Happy birthday. ਮੇਰਾ ਅੱਜ ਬਰਥਡੇ ਸੀ, ਮੰਮੀ ਕਹਿੰਦੀ ਕਾਉ ਬੁਖਾਰ ਆ। ਮੰਮੀ ਕਾਉ ਫੇਰ ਰਹਿੰਦੇ ਆ।
ਸੁਖਨੀ, ਸਾਰਿਆਂ ਨੇ ਤੈਨੂੰ ਵਿਸ਼ ਕਰਨਾ ਹੁਣੇ, thank you ਕਰਦੇ ਫੇ।
Thank you.
Thank you.
Mummy.
ਚਲੋ ਚਲੀਏ।
ਮੈਨੂੰ ਯਾਦ ਆ ਗਿਆ, ਇਦਾਂ ਮੈਂ ਬਹੁਤ ਲੈ ਕੇ ਗਿਆ। ਜਦੋਂ ਮੂਹਰੇ ਟਾਇਰ ਪੈਂਚਰ, ਪਤਾ ਕਾਹਤੇ ਬੈਠਾ ਉਹ? ਕਿ ਪਿੱਛੋਂ ਟਾਇਰ ਪਾਟ ਨਾ ਜਾਵੇ, ਕਿ ਭਾਰ ਨਾ ਜ਼ਿਆਦੇ ਪਵੇ, ਤਾਂ ਟੈਂਕੀ ਤੇ ਬੈਠਾ ਆ। ਵਧੀਆ ਸੈਲੀਬ੍ਰੇਟ ਹੋ ਗਿਆ ਗਾਇਸ ਬਰਥਡੇ। ਹੁਣ ਜਾ ਰਹੇ, ਤੁਹਾਨੂੰ ਪਤਾ ਹੈ ਘਰ ਨੂੰ ਬੰਗਿਆ ਆ ਗਏ ਆ। ਇੱਕ ਮਨਾਇਆ ਵੀ ਇਹਨਾਂ ਦੇ ਪਿੰਡ ਨਹੀਂ ਗਾਂ, ਇਹਨਾਂ ਦੇ ਨਾਨਕੇ ਇੱਥੇ ਕੀ ਜਾਂਦੇ ਇਹਦੇ ਡੈਡੀ ਇਹਦੇ, ਇਹਨਾਂ ਦੇ ਨਾਨਕੇ ਮਨਾਇਆ, ਕਿਉਂਕਿ ਉੱਥੇ ਹੈ ਨਹੀਂ ਕੋਈ, ਬਾਹਰ ਆ ਸਾਰੇ। ਤੇ ਫਿਰ ਇਹਨਾਂ ਦੇ ਨਾਨਕੇ ਮਨਾਇਆ, ਉੱਥੇ ਗਏ ਹੋਏ ਸੀਗੇ। ਆਹ ਦੇਖੋ ਪਤਾ ਕੀ ਦੇਖੀ ਜਾਂਦੀ ਹੈ ਸੁਖਨ ਯਾਰ। ਚਲੋ ਰਾਹ 'ਚ ਰੋਟੀ ਖਾਣੀ ਆ ਕਿਤੇ, ਰੋਟੀ ਖਾਈਏ, ਭੁੱਖ ਬਹੁਤ ਲੱਗੀ। ਗੋਲਡੀ ਦੇ ਟੂਲ ਤੇ ਸੀਗਾ, ਹੁਣ ਤਾਂ ਹੋਣਾ 12 ਵਜੇ। ਮੈਂ ਕਿਹਾ ਚੱਲ ਦੋ ਕੁ ਰੋਟੀਆਂ ਖਾ ਲੈਣੇ, ਭੁੱਖ ਲੱਗ ਗਈ। ਉਹਨਾਂ ਨੇ ਉੱਥੇ ਕਿਹਾ, ਉਦੋਂ ਮੈਨੂੰ ਭੁੱਖ ਨਹੀਂ। ਮੰਮੀ ਕਹਿੰਦੀ ਮੈਂ ਤਾਂ ਖਾਣੀ ਨਹੀਂ, ਫਿਰ ਮੈਂ ਕਿਹਾ ਮੈਂ ਤਾਂ ਖਾਂਦਾ। ਪਹਿਲਾਂ ਮੈਂ ਢਾਬੇ ਤੇ ਰੁਕਣ ਲੱਗਾ ਸੀ, ਮੈਂ ਕਿਹਾ ਛੱਡ ਪਰੇ, ਮੈਂ ਕਿਹਾ ਚੰਗਾ ਨਹੀਂ ਲੱਗਦਾ, ਰੋਟੀ ਤਾਂ ਖਾਣੀ ਨਹੀਂ, ਬਹਿ ਕੇ ਇੱਥੇ ਖਾ ਲੈਂਦੇ ਨਾ। ਉਹ ਮੁੰਡੇ ਮਗਰ ਕੰਮ ਕਰਦੇ, ਮੈਂ ਕਿਹਾ ਰੋਟੀ ਖਾ ਲਓ, ਕਹਿੰਦੇ ਨਹੀਂ। ਉਹ ਪਾਣੀ ਲੈ ਆਇਆ ਠੰਡਾ, ਕਹਿੰਦਾ ਪਾਣੀ ਪੀ ਲਾ। ਪੇਟ ਪੂਜਾ ਹੋ ਗਈ। ਰੁਕਣ ਨੂੰ ਭਾਵੇਂ ਢਾਬੇ ਤੇ ਵੀ ਰੁਕ ਸਕਦੇ ਸੀ ਕਿਤੇ ਮੈਂ, ਪਰ ਮੈਨੂੰ ਆਪਣੀ ਫੀਲਿੰਗ ਸੀ, ਮੈਂ ਕਿਤੇ ਪੱਧਰੇ ਬਹਿ ਕੇ ਤੇ ਥੱਲੇ ਭੁੰਜੇ ਬਹਿ ਕੇ ਖਾਣੀ ਆ ਰੋਟੀ, ਉਹਦੀ ਅਲੱਗ ਵਾਈਬ ਆ। ਮੰਮੀ ਮੇਰੀ ਬਹੁਤ ਇਦਾਂ ਉਹ ਕਰਦੀ ਈਰਖਾ ਜੀ, ਕਹਿੰਦੀ ਚੰਗਾ ਨਹੀਂ ਲੱਗਦਾ। ਮੈਂ ਕਿਹਾ ਜਿਹਨੂੰ ਨਹੀਂ ਲੱਗਦਾ ਨਾ ਲੱਗੇ ਹਨਾ, ਆਪਾਂ ਨੂੰ ਵਧੀਆ ਲੱਗਾ ਸਕੂਨ ਵਾਲੀ, ਆਪਾਂ ਖਾ ਲਈਏ, that's it.
ਹੁਣ ਭੁੱਖ ਤਾਂ ਮੈਨੂੰ ਵੀ ਲੱਗੀ, ਘਰ ਜਾ ਕੇ ਖਾਂਦੇ।
ਤੂੰ ਖਾ ਲੈਂਦੀ ਮੇਰੇ ਨਾਲ।
ਲੈ ਸੁਣੀ।
ਸੁਖਨੀ ਸੌਂ ਵੀ ਗਈ ਆ।
ਨਾ ਮੇਰੇ ਪੁੱਤ ਸ਼ੌਕ।
ਇਹ ਚ ਹੈ ਕੀ, ਮੇਕਅਪ ਆ?
ਹਾਂ, ਮੈਂ ਖੋਲ ਕੇ ਨਹੀਂ ਦਿਖਾਉਣਾ।
ਕਾਹਤੇ?
ਤੂੰ ਮੇਰਾ ਖਰਾਬ ਕਰਦਾ ਨਾ, ਜੇ ਤੇ ਤੂੰ ਜੀਰਾ ਖਰਾਬ ਕੀਤਾ ਸੀ।
ਹਾਂ ਹਾਂ, ਅਗਲੇ ਨੇ ਤਾਂ ਫੋਨ ਵੀ ਨਹੀਂ ਕੀਤਾ ਹੈਗਾ ਗੱਡੀ ਦੇ ਜਾਓ ਜਾਂ ਕੁਛ। ਮੈਂ ਕਿਹਾ ਫੜਾ ਹੀ ਦਈਏ, ਮੈਂ ਬੇਸ਼ਰਮੀ ਦੇ ਹੱਥ ਹੁੰਦੀ ਹੈ। ਅਗਲੇ ਨੇ ਤਾਂ ਨਹੀਂ ਕਿਹਾ ਹੈਗਾ, ਆਪ ਹੀ ਦੇ ਦਿੰਦੇ। ਜਾਣਾ ਤੂੰ ਨਾਲ ਮੇਰੇ?
ਨਹੀਂ।
ਹੈਂ?
ਨਹੀਂ।
ਜਾਣਾ ਤਾਂ ਆ ਜਾ।
ਨਹੀਂ।
ਫੇਰ ਨਾ ਗਈ।
ਇੰਦਾ ਲੇਟ ਹੋ ਜਾਣਾ।
ਕਿਹਨੇ?
ਤੂੰ।
ਲੇਟ ਹੋ ਜਾਣਾ?
ਹਾਂ।
ਕੌਣ ਕਹਿੰਦਾ?
ਤੂੰ।
ਤੈਨੂੰ ਕਿਹਨੇ ਕਿਹਾ ਲੇਟ ਹੋ ਜਾਣਾ?
ਤੂੰ।
ਹੂੰ ਹੂੰ ਆ ਮਾਲਾ ਕਿੱਥੋਂ ਲਈ ਆ?
ਮਾਲਾ।
ਆਹ ਡਰੈਸ ਤੇਰੀ ਬਹੁਤ ਸੋਹਣੀ ਹੈ ਸੁਖਮਨੀ, ਕਿਹਨੇ ਦਿੱਤੀ ਇਹ?
ਦੱਦੂ ਨੇ।
ਦੱਦੂ ਨੇ, ਦੱਦੂ ਨੇ। ਚਲੋ ਚਲੋ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ। ਮੈਂ ਕਿਹਾ ਮਾਮੇ ਨੂੰ ਕਹਿ ਜਾ ਮੈਂ ਖੂਹ ਤੇ ਘਰ ਨੂੰ ਚੱਲ ਜਾਈਂ, ਨਹੀਂ ਤਾਂ ਉਹਨੂੰ ਹੁੰਦਾ ਕਿ ਚੱਲ ਹੈਗਾ ਹੀ ਆ ਘਰੇ, ਪਾ ਦੂਗਾ ਪੱਠੇ ਆਪੇ। ਦੀਦਾ ਨਹੀਂ ਕਿਤੇ। ਘਰ ਨੂੰ ਚੱਲ ਜਾਈਂ ਮਾਮਾ।
ਸ਼ਾਮ ਨੂੰ ਜਾਣਾ ਬੀਬੀ? ਆ ਜਾ। ਮੈਂ ਤੁਹਾਨੂੰ ਉੱਥੋਂ ਦੇਖ ਲਿਆ, ਮੈਂ ਕਿਹਾ ਲੱਗਦੀ ਮਾਤਾ ਸ਼ਾਮ ਨੂੰ ਜਾਣਾ।
ਗੋਲੀਆਂ ਮੁੱਕੀਆਂ ਆ।
ਓਕੇ, ਆ ਭੇੜ ਦੇ।
ਹੋਰ ਬੀਬੀ ਰੋਜ਼ 500 ਰੁਪਏ ਦੇ ਦੇ ਕੇ ਗਈ, ਮੈਂ ਕਿਹਾ ਰਹਿਣ ਦੇ, ਮੈਂ ਨਹੀਂ ਲੈਣਾ ਹਟੀ ਦੀ।
ਚੱਲ ਕੋਈ ਨਹੀਂ, ਫੇਰ ਕੀ ਹੋਇਆ।
ਮੈਂ ਬਿਮਾਰ ਬਹੁਤ, ਪਰ ਪਤਾ ਨਹੀਂ ਬਚਣਾ।
ਮੰਮੀ ਦੇ ਗਈ ਸੀ?
ਹੋਰ।
ਓਕੇ।
ਮੈਂ ਕਿਹਾ ਤੂੰ ਰਹਿਣ ਦੇ ਪੁੱਤ, ਮੈਂ ਨਹੀਂ ਲੈਣਾ।
ਕੋਈ ਨਹੀਂ। ਆ ਜੋਗੀ ਬਾਬਾ ਜਾਂਦਾ, ਮੈਂ ਕਹਿੰਦਾ ਬਿਠਾ ਲਈਏ ਬਾਬੇ ਨੂੰ। उधर छोड़ देता हूँ कठार पे। किधर से आए?
भाई, इधर अमृतसर से आ रहा।
ओके, आप नहीं देते गिद्दड़ सिंगी?
हैं?
गिद्दड़ सिंगी।
किधर से ही है?
गिद्दड़ सिंगी।
अच्छा।
ये बाबा नहीं हैगा, ये असली बाबा है।
आया जोगी बाबा उधर टांडा की तरफ गया।
हाँ, जोगी देता ना उधर गिद्दड़ सिंगी।
अच्छा।
एक बाबा मिला था मेरे को, उसने गिद्दड़ सिंगी दी थी।
समझ गए। वो टांडा की तरफ भी गया, टांडा में प्रोग्राम है।
ओके।
थोड़ी इधर आया।
और कुछ खाना पीना तो नहीं?
खाना पीना आया, मिल अच्छा मिल गया, चावल रोटी।
ओके, चलो बढ़िया।
सब्जी वगैरह।
मैं कहा ये भी तुम्हारे साथ ही है?
हाँ, ये नहीं, नहीं।
इनको बिठा लो।
बैठ जा, बैठ जा भाई, बैठ जा, बैठ जा। हाँ, छोड़ेंगे, बैठ जा। चल, बैठ जा। हाँ, वाह।
गर्म ही है, उधर छोड़ देते, आ जाओ, बैठ जाओ।
हाँ। ठीक है महाराज। गाड़ी, गाड़ी मिलेगा, गाड़ी अच्छा वाला मिलेगा।
ਚਲੋ ਜੀ। ਜੈ ਬਾਬਿਆਂ ਦੀ, ਜੈ ਸ਼੍ਰੀ ਰਾਮ।
हाँ, आपको आ गया।
ਹੁਸ਼ਿਆਰਪੁਰ ਪਹੁੰਚ ਗਏ ਆਪਾਂ। ਹੁਣ ਜਾਣਾ ਆਪਾਂ ਪਹਿਲਾਂ ਨਰਦ ਹਸਪੀਟਲ, ਉੱਥੋਂ ਦਵਾਈ ਫੜ ਕੇ ਨਾਲ ਹੀ ਫੇਰ ਚੱਕ ਲਈ ਆਪਾਂ ਆਪਣੀ ਗੱਡੀ। ਇਹ ਜਾਮ ਜਾਮ ਜਿਹੀ ਲੱਗਦੀ ਹੁਣ ਮੈਨੂੰ। ਤੇ ਚਲੋ, ਹੁਣ ਏਸੀ ਤੋਂ ਬਿਨਾਂ ਜਾਣਾ ਪੈਣਾ। ਓ ਮਾਈ ਗੌਡ, ਕਿੱਥੇ ਮਜ਼ੇ ਜਿਹੇ ਦੇ ਨਾਲ ਏਸੀ 'ਚ ਸੀਗਾ, ਹੁਣ ਇਹਦੇ ਵਿੱਚ ਕਰਾਉਣੇ ਆ ਸਹੀ। ਪਹਿਲੀਆਂ ਗਰਮੀਆਂ ਨੇ ਖੱਜਲ ਕੀਤਾ ਕਿ ਏਸੀ ਖਰਾਬ ਹੋ ਗਿਆ, ਕਦੇ ਨਹੀਂ ਇਹਦਾ ਧੋਖਾ ਦਿੱਤਾ ਏਸੀ ਨੇ। ਹੁਣ ਜਾ ਕੇ ਸਹੀ ਕਰਾਉਂਦੇ ਆ ਕੱਲ੍ਹ ਨੂੰ ਜਾਂ ਪਰਸੋਂ ਨੂੰ, ਹਨਾ, ਖੜ੍ਹੀ ਕਰਦਾ ਉੱਥੇ ਗਰਾਜ ਦੇ ਵਿੱਚ। ਉਹਨਾਂ ਨੇ ਦਿਹਾੜੀ ਕੁ ਚਾਹੀਦੀ ਕਹਿੰਦੇ ਬਸ। ਬਾਬੇ ਕਠਾਰ ਆ ਗਏ ਆਪਾਂ। ਦਹੀਂ ਲਿਆਉਣਾ ਇਹਨਾਂ ਦੇ, ਦਹੀਂ ਵਧੀਆ, ਸ਼ਾਮ ਵਾਲਿਆਂ ਦਾ ਦਹੀਂ ਲੈ ਕੇ ਗਿਆ ਤਾਂ ਖਰਾਬ ਹੀ ਹੋ ਗਿਆ। ਗਾਂ ਦੇ ਬਿਮਾਰ ਹੋਣ ਦਾ ਇੰਨਾ ਨੁਕਸਾਨ ਆ, ਦਹੀਂ ਵੀ ਦੁਕਾਨ ਨਾਲ ਡੱਬੇ ਵਾਲਾ ਖਾਣਾ ਪੈਂਦਾ। ਦਹੀਂ ਹੈਗਾ।
ਗਾਇਸ, ਆ ਗਏ ਸੀ ਆਪਾਂ ਘਰੇ, ਹੁਣ ਕਰਦੇ ਘੜੀ ਰੈਸਟ। ਮਿਲਾਂਗੇ ਨਵੇਂ ਬਲੌਗ 'ਚ। ਹੁਣ ਬਲੌਗ ਆਇਆ ਕਰੂਗਾ ਆਪਣਾ, ਠੀਕ ਹੈ। ਫੋਨ ਆਪਣਾ ਸਹੀ ਹੋ ਗਿਆ ਹੈ। ਲਵ you all ਸਾਰਿਆਂ ਨੂੰ। ਜੇ ਵਧੀਆ ਲੱਗਾ, ਲਾਈਕ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲਾ ਟਨ ਟਨ ਖੜਕਾ ਦਿਓ।